ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪਰ ਨੰਬਰ ਚੱਲੀ ਜਾਂਦਾ ਪੋਰਟਲ ਤੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਾਂ ਲੈ ਕੇ ਅੱਜ ਅੱਠ ਤੋਂ ਨੌ ਚੀਜ਼ਾਂ, ਵੀਡੀਓ ਸਾਰੀ ਵੇਖੋ, ਭਰਾ ਬਣ ਕੇ ਸਕਿੱਪ ਨਾ ਕਰਿਓ। ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਭਰਾ ਬਣ ਕੇ ਲਾਇਕ ਕਰ ਦਿਆ ਕਰੋ। ਵੀਰੇ, ਪੰਦਰਾਂ ਫੁੱਟੀ ਟਰਾਲੀ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਅੱਠ ਇੰਚੀ ਗਾਡਰ, ਚਾਰ ਇੰਚੀ ਹਿੱਸਾ ਤੇ ਡਬਲ ਟਾਇਰ ਆ। ਵਧੀਆ ਟਰਾਲੀ ਦੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣੀ ਆ ਵੀ ਤਾਂ ਸੰਪਰਕ ਕਰ ਸਕਦੇ ਆ। ਅੱਠ ਇੰਚੀ ਗਾਡਰ, ਅੱਠ ਨੜੀ ਹੱਬ ਆ ਤੇ ਰੇਲ ਦਾ ਪੰਜ ਇੰਚੀ, ਸੌਰੀ ਕਹਿਣਾ, ਹਿੱਸਾ, ਤਿੰਨ ਫੁੱਟ ਬੈੱਡ ਆ ਤੇ ਕਿਤੋਂ ਗਲੀ ਸੜੀ ਨਹੀਂ, ਪੂਰੀ ਸਾਫ਼ ਟਰਾਲੀ ਪਈ ਆ, ਵੇਖ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇੱਕ ਲੱਖ ਤੇ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਰੁਪਇਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰਾਲੀ ਹੈਵੀ ਤੋਂ ਭਾਰੀ ਟਰਾਲੀ ਆ। ਅੱਠ ਅੱਠ ਇੰਚੀ ਗਾਡਰ, ਅੱਠ ਨੜੀ ਹੱਬ, ਪੰਜ ਇੰਚੀ ਹਿੱਸਾ, ਡਬਲ ਟਾਇਰ ਆ ਵਧੀਆ, ਪੰਜਾਹ ਸੱਤਰ ਪਝੱਤਰ ਪੈਸੇ, ਤਿੰਨ ਫੁੱਟ ਬੈੱਡ ਆ। ਦੋ ਲੱਖ ਇੱਕ ਲੱਖ ਸੱਠ ਹਜ਼ਾਰ ਰੁਪਇਆ ਰੇਟ, ਇੱਕ ਲੱਖ ਸੱਠ ਹਜ਼ਾਰ ਰੁਪਇਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੇ ਜਾਂਦਾ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲੀ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ ਤੇ ਵਧੀਆ। ਥੋੜ੍ਹੀ ਜਿਹੀ ਹੋਕੀ ਥੋੜ੍ਹੀ ਜਿਹੀ ਛੋਟੀ ਆ, ਲੰਮੀ ਕਰਾ ਲਏ, ਵਧੀਆ ਘਰੇ ਚਲਾਉਣ ਨੂੰ, ਕੋਈ ਦਾਣੇ ਧੋਣ ਨੂੰ। ਦੋ ਹਜ਼ਾਰ ਪੱਚੀ ਮਾਡਲ ਟਰਾਲਾ ਤੇ ਬਿਲਕੁਲ ਨਵਾਂ ਤੇ ਦਸ ਇੰਚੀ ਗਾਡਰ, ਦਸ ਨੜੀ ਹੱਬ, ਪੰਜ ਚਾਰ ਇੰਚੀ ਹਿੱਸਾ, ਦਸ ਨੜੀ ਹੱਬ, ਤਿੰਨ ਫੁੱਟ ਬੈੱਡ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤਿੰਨ ਫੁੱਟ ਬੈੱਡ, ਸਿੱਧੂ ਮੂਸੇ ਵਾਲੇ ਦੀ ਤੇ ਫੋਟੋ ਲੱਗੀ ਆ। ਪੂਰਾ ਗਾਟਾ, ਪਚਵੰਜਾ ਇੰਚ ਹੁੱਕ ਇਹਦੀ ਲੰਮੀ, ਕਿਤੇ ਗੁੱਲਾ ਪੈਂਦਾ, ਤਿੰਨ ਇੰਚੀ ਮੋਟੀ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਸਤਾਰਾਂ ਅਠਾਰਾਂ ਕੁਇੰਟਲ ਦਾ ਤੇ ਰੇਟ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪੰਤਾਲੀ ਹਜ਼ਾਰ। ਲਿਫਟ ਵਾਲਾ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਆ, ਪੰਜ ਇੰਚੀ ਹਿੱਸਾ, ਤਿੰਨ ਫੁੱਟ ਬੈੱਡ, ਪੱਤੀ ਵਾਲਾ ਬੈੱਡ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੂਰਾ ਟੌਰੀ ਟਰਾਲਾ ਗਿਆਰਾਂ ਸਾਢੇ ਛੇ ਦਾ, ਗਿਆਰਾਂ ਸਾਢੇ ਛੇ ਦਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਬਿਲਕੁਲ, ਏਰੀਆ ਬਰਨਾਲਾ। ਗਿਆਰਾਂ ਸਾਢੇ ਛੇ ਦੀ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰਾਲੀ ਘਰੇ ਚਲਾਉਣ ਵਾਲੀ, ਅੱਠ ਨੜੀ ਹੱਬ ਆ, ਚਾਰ ਇੰਚੀ ਹਿੱਸਾ, ਅੱਠ ਇੰਚੀ ਗਾਡਰ ਆ ਤੇ ਬਿਨਾਂ ਜਾਲੀ ਹੈ ਨਹੀਂ ਬੈੱਡ 'ਚ, ਪੁਰਾਣੀ ਆ ਥੋੜ੍ਹੀ ਜਿਹੀ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ। ਬਿਨਾਂ ਲਿਫਟ ਤੋਂ ਟਰਾਲੀ ਇਹ। ਰੇਟ ਹੈਗਾ ਇੱਕ ਲੱਖ ਤੇ ਨਾ, ਸੌਰੀ, ਇੱਕ ਲੱਖ ਕੱਲਾ ਅੱਸੀ ਹਜ਼ਾਰ, ਕੱਲਾ ਅੱਸੀ ਹਜ਼ਾਰ ਰੇਟ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰਾਲੀ ਆ, ਹੈਵੀ ਤੋਂ ਭਾਰੀ ਟਰਾਲੀ ਬਣੀ ਹੈ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਅੱਸੀ ਹਜ਼ਾਰ ਰੇਟ ਆ। ਅੱਠ ਨੜੀ ਹੱਬ ਆ, ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ, ਚਾਰ ਇੰਚੀ ਥੱਲੇ ਵਾਲੇ ਬੱਤੇ ਆ, ਤਿੰਨ ਫੁੱਟ ਬੈੱਡ ਆ, ਬਿਨਾਂ ਜਾਲੀ ਤੋਂ ਸਰਗੇ ਵਾਲਾ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀ ਦਾ ਨੰਬਰ ਉੱਤੇ ਜਿਹੜੀ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਅਰਜਨ ਦੋ ਹਜ਼ਾਰ ਸਤਾਰਾਂ ਮਾਡਲ ਆ, ਟਾਇਰ ਨਵੇਂ ਆ, ਵੇਟ ਲੱਗੇ ਵੀ ਆ, ਬਹੁਤ ਸੋਹਣਾ ਟਰੈਕਟਰ ਆ। ਹੈਵੀ ਤੋਂ ਭਾਰਾ ਵੇਟ ਲੱਗੇ ਵੀ ਆ ਟਰੈਕਟਰ ਤੇ, ਨਵੇਂ ਟਾਇਰ ਆ। ਤੇ ਪਚਵੰਜਾ, ਅਰਜਨ ਪਚਵੰਜਾ, ਇੰਜਣ ਗੇਅਰ ਦਾ ਪੂਰਾ ਓਕੇ, ਦੋ ਹਜ਼ਾਰ ਸਤਾਰਾਂ ਮਾਡਲ, ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਏਰੀਆ ਲੁਧਿਆਣਾ। ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਸਾਈਡ ਗੇਅਰ, ਇੰਜਣ ਗੇਅਰ ਦਾ ਓਕੇ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾ ਜ਼ਿਆਦਾ, ਮਿੱਟੀ ਮਿੱਟੀ ਪਈ ਵੀ ਆ। ਇਹਦਾ ਰੰਗ ਦੂਜੇ 'ਚ ਆਇਆ ਵਾ ਇਹ। ਤੇ ਪਚਵੰਜਾ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਟਾਇਰ ਚਾਰੇ ਨਵੇਂ ਆ, ਵੇਟ ਲੱਗੇ ਵੇ ਆ ਵੀ ਇੰਜਣ ਵਾਲੇ, ਇੰਜਣ ਗੇਅਰ ਦਾ ਓਕੇ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਬੈਂਪਰ ਸ਼ੈਂਪਰ ਭਾਰਾ ਲੱਗਾ, ਡਾਵਰ ਪੱਟੀ ਨਾਲ, ਡੰਡਾ ਨਾਲ, ਪੰਜਾਬ ਨੰਬਰ, ਏਰੀਆ ਲੁਧਿਆਣਾ। ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਸੱਤ ਸੌ ਪੰਜਾਹ ਸੋਨਾਲੀਕਾ ਤੇ ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਕੋਕਾ ਵੀ ਟਰੈਕਟਰ ਆ ਤੇ ਦੋ ਹਜ਼ਾਰ ਦਸ ਮਾਡਲ ਆ, ਗਿਆਰਾਂ 'ਚ ਕਾਪੀ ਬਣੀ ਆ, ਡੈਕ ਚੈੱਕ ਲੱਗਿਆ ਵਾ। ਇਹ ਵੀਰਾਂ ਨੇ ਵਾਹੀ ਛੱਡਤੀ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਏਰੀਆ ਹੈਗਾ ਜਾਂ ਭਗਤੇ ਭਾਈ ਦੇ ਕੋਲੇ ਪਿੰਡ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਏਰੀਆ ਭਗਤਾ ਭਾਈ। ਤੇ ਰੇਟ ਹੈਗਾ ਇਹਦਾ ਚਾਰ ਲੱਖ, ਚਾਰ ਲੱਖ ਰੁਪਈਆ ਰੇਟ ਆ। ਦੋ ਹਜ਼ਾਰ ਦਸ ਮਾਡਲ ਆ, ਗਿਆਰਾਂ 'ਚ ਕਾਪੀ ਬਣੀ, ਚਿੱਪ ਵਾਲੀ ਕਾਪੀ ਆ, ਡਾਬਰ ਫੱਟੀ ਡੰਡਾ ਨਾਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਭਰੇ ਵਾਹ ਕੇ ਲੈ ਸਕਦੇ ਆ। ਪੂਰਾ ਵਧੀਆ ਟਰੈਕਟਰ ਆ, ਕੋਕਾ ਪੀਸ ਘਰੇ ਰੱਖਿਆ ਦੀ ਕਿ ਪਹਿਲੇ ਨਾਂ ਦੇ ਟਰੈਕਟਰ ਆ ਇਹ। ਤੇ ਇੰਜਣ ਗੇਅਰ ਦਾ ਪੂਰਾ ਓਕੇ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਨਿਊ ਹਾਲੈਂਡ ਟਰੈਕਟਰ ਆ ਪਚਵੰਜਾ, ਇੰਜਣ ਗੇਅਰ ਦਾ ਓਕੇ ਆ, ਏਰੀਆ ਭਗਤਾ ਭਾਈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ।
ਦੋ ਹਜ਼ਾਰ ਨੌਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਟਾਇਰ ਹੈਗੇ ਮਗਰਲੇ ਸੱਤਰ ਪੈਸੇ, ਮੂਹਰਲੇ ਵੀ ਸੱਤਰ ਪੈਸੇ। ਥ੍ਰੀ ਸਪੀਡ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ। ਕੋਕਾ ਵੀ ਟਰੈਕਟਰ ਆ ਤੇ ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਡਬਲ ਕਲੱਚ ਆ, ਜੈਕਟੀ ਬੂਟਰ ਲੱਗਿਆ ਵਾ, ਇੰਜਣ ਮਰਗਾੜ ਚਕਾੜ ਵਧੀਆ ਪਏ ਆ, ਰੰਗ ਪੇਂਟ ਦਾ ਨੀਰਾ ਜਿਹਾ ਟਰੈਕਟਰ ਆ, ਫਾਈਬਰ ਦੀ ਛਤਰੀ ਲੱਗੀ ਆ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਤੇ ਜੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਸੱਤਰ ਹਜ਼ਾਰ, ਦੋ ਹਜ਼ਾਰ ਨੌ ਮਾਡਲ, ਥ੍ਰੀ ਸਪੀਡ ਆ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਫੋਟੋ 'ਤੇ ਵੀ ਚੱਲੀ ਜਾਂਦਾ, ਥੱਲੇ ਵੀ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਏਰੀਆ ਲੁਧਿਆਣਾ, ਇੰਜਣ ਗੇਅਰ ਦਾ ਪੂਰਾ ਓਕੇ ਆ ਜਮਾਂ। ਕੋਕਾ ਵੀ ਟਰੈਕਟਰ ਆ, ਦੋ ਹਜ਼ਾਰ ਦਸ ਮਾਡਲ, ਸੱਤ ਸੌ ਪੰਜਾਹ ਦਾ ਸੋਨਾਲੀਕਾ, ਇੰਜਣ ਗੇਅਰ ਦਾ ਓਕੇ ਆ। ਟਾਇਰ ਮੂਹਰਲੇ ਨਵੇਂ ਆ, ਪੱਕੇ ਆ, ਪੰਜਾਬ ਨੰਬਰ ਆ। ਰੇਟ ਹੈਗਾ ਤਿੰਨ ਲੱਖ ਪੈਂਹਠ ਹਜ਼ਾਰ, ਤਿੰਨ ਲੱਖ ਪੈਂਹਠ ਹਜ਼ਾਰ ਰੇਟ ਆ, ਦਸ ਮਾਡਲ ਆ, ਸਾਈਡ ਗੇਅਰ ਆ, ਇੰਜਣ ਗੇਅਰ ਦਾ ਓਕੇ ਆ, ਡਬਲ ਕਲੱਚ ਆ ਤੇ ਜੈਕਟੀ ਬੂਟਰ ਲੱਗਿਆ ਵਾ, ਇੰਜਣ ਗੇਅਰ ਦਾ ਓਕੇ ਆ ਜਮਾਂ। ਕੋਕਾ ਵੀ ਟਰੈਕਟਰ ਆ, ਮਰਗਾੜ ਸ਼ਗਾੜ ਵਧੀਆ ਪਏ ਆ, ਛਤਰੀ ਲੱਗੀ ਵੀ ਆ, ਪੇਂਟ ਸ਼ੇਡ ਕੋ ਨਾਲ ਦਾ ਭੋਰਾ ਵੀ ਪੇਂਟ ਸ਼ੇਡ ਨੱਬੇ ਪਰਸੈਂਟ ਨਾਲ ਦਾ ਰੰਗ ਆ, ਵਧੀਆ ਪਿਆ। ਫੁੱਲ ਇੰਜਣ ਦੀ ਫੁੱਲ ਗਰੰਟੀ ਦਿੰਦੇ, ਭਲੇ ਵਾਹ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਸੱਤ ਸੌ ਪੰਜਾਹ ਦਾ ਸੋਨਾਲੀਕਾ ਆਰ ਐਸ ਤੇ ਇਹਦਾ ਬਹੁਤ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲੱਗਦਾ ਲੈ ਸਕਦੇ ਆ। ਸੱਤ ਸੌ ਚੁਤਾਲੀ ਟਰੈਕਟਰ ਆ, ਦੋ ਹਜ਼ਾਰ ਚਾਰ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਧੱਕੜ ਬੰਪਰ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦੀ ਗੱਲ ਕਰੀਏ, ਨੱਬੇ ਸਰਪੰਚ ਲੋਕੇਸ਼ਨ ਵਧੀਆ ਪਈ ਆ ਰੰਗ ਦੀ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਡਾਵਰ ਪੱਟੀ ਡੰਡਾ ਨਾਲ, ਪੰਜਾਬ ਨੰਬਰ ਆ। ਟਾਇਰ ਹੈਗੇ ਆ ਅੱਸੀ ਨੱਬੇ ਪੈਸੇ ਟਰੈਕਟਰ ਦੇ, ਆ ਫੋਟੋ ਵੇਖ ਸਕਦੇ ਆ। ਤੇ ਕੋਕਾ ਵੀ ਟਰੈਕਟਰ ਆ, ਸੱਤ ਸੌ ਚੁਤਾਲੀ, ਦੋ ਹਜ਼ਾਰ ਚਾਰ ਮਾਡਲ ਆ। ਇਹਦਾ ਆਪਦਾ ਰੰਗ ਸ਼ੰਗ ਆ ਕਿ ਭੂਰਾ ਰੰਗ ਦਾ ਭਰਵਾਰਾ ਕੋਈ ਨਹੀਂ ਵੱਜਿਆ ਵਾ। ਰਿੰਬਾ ਤੋਂ ਰੰਗ ਵੇਖ ਸਕਦੇ, ਮਾੜਾ ਮੋਟਾ ਲਿਆ ਵਾ, ਸ਼ੋਅ ਦਾ ਰੰਗ ਵਧੀਆ ਪਿਆ, ਅਗਲੇ ਲਾ ਕੇ ਰੱਖ ਦਿੰਦਾ। ਕੋਕਾ ਵੀ ਟਰੈਕਟਰ ਆ, ਰੇਟ ਹੈਗਾ ਦੋ ਲੱਖ ਪੈਂਹਠ ਹਜ਼ਾਰ, ਦੋ ਲੱਖ ਪੈਂਹਠ ਹਜ਼ਾਰ, ਸੱਤ ਸੌ ਚੁਤਾਲੀ, ਦੋ ਹਜ਼ਾਰ ਚਾਰ ਮਾਡਲ, ਇੰਜਣ ਗੇਅਰ ਦਾ ਓਕੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ, ਪ੍ਰੀਤ ਸੱਠ ਉਣੰਜਾ, ਸੱਠ ਉਣੰਜਾ ਟਰੈਕਟਰ ਆ, ਦੋ ਹਜ਼ਾਰ ਵੀਹ ਮਾਡਲ ਆ, ਇੰਜਣ ਗੇਅਰ ਦਾ ਓਕੇ, ਏਰੀਆ ਲੁਧਿਆਣਾ, ਕੋਕਾ ਵੀ ਟਰੈਕਟਰ ਆ। ਤੇ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਚਿੱਪ ਵਾਲੀ ਕਾਪੀ ਆ, ਦੋ ਹਜ਼ਾਰ ਵੀਹ ਮਾਡਲ ਆ, ਬਹੁਤ ਘੱਟ ਰੇਟ ਚੱਲਿਆ ਵਾ, ਡਬਲ ਡਿਸਟਰੀਬਿਊਟਰ ਆ। ਮਰਗਾੜ ਸ਼ਗਾੜ ਤੁਸੀਂ ਵੇਖ ਸਕਦੇ ਆ ਤੇ ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ ਤੇ ਇਹ ਟਾਇਰ ਹੈਗੇ ਆ ਨੱਬੇ ਪੈਸੇ ਚਾਰੇ ਟਰੈਕਟਰ ਦੇ, ਮੂਹਰਲੇ ਦੇ ਲੀਖਰਾਂ ਵੀ ਨਹੀਂ ਘਸੀਆਂ। ਬਹੁਤ ਘੱਟ ਰੇਟ ਚੱਲਿਆ ਵਾ ਪ੍ਰੀਤ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਸੱਠ ਉਣੰਜਾ, ਇੰਜਣ ਗੇਅਰ ਦਾ ਓਕੇ ਆ ਤੇ ਵਿਚਾਲੇ ਗੇਅਰ ਆ, ਕਿਸੇ ਸਾਈਡ ਗੇਅਰ ਨਹੀਂ, ਇਹ ਸੈਂਟਰ ਗੇਅਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਬਿਲਕੁਲ ਨਵਾਂ ਟਰੈਕਟਰ ਆ। ਦੋ ਹਜ਼ਾਰ ਤੇਈ ਮਾਡਲ ਆ, ਅੱਠ ਸੌ ਪਚਵੰਜਾ ਟਰੈਕਟਰ ਆ ਤੇ ਇੰਜਣ ਗੇਅਰ ਪੂਰਾ ਓਕੇ, ਜਮਾਂ ਨਵਾਂ ਟਰੈਕਟਰ ਆ, ਅਜੇ ਤਾਈਂ ਚਾਬੀ ਲੱਗੀ ਨਹੀਂ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਅਜੇ ਰੇਸ ਵਾਲੇ ਨਾੜ ਨੂੰ ਜਮਾਂ ਸੀਲਾਂ ਬੰਦ ਆ, ਟਾਇਰ ਜਮਾਂ ਨਵੇਂ ਆ, ਅਜੇ ਲੀਖਰਾਂ ਵੀ ਨਹੀਂ ਘਸੀਆਂ, ਚੱਲਿਆ ਹੀ ਨਹੀਂ ਟਰੈਕਟਰ ਦਾ, ਬਾਹਰ ਉੱਠ ਗਏ ਬੰਦੇ। ਏਰੀਆ ਲੁਧਿਆਣਾ ਤੇ ਰੇਟ ਫੋਨ ਤੇ ਕਰ ਸਕਦੇ ਆ ਤੁਸੀਂ, ਰੇਟ ਦੱਸਿਆ ਨਹੀਂ। ਕੋਕਾ ਵੀ ਟਰੈਕਟਰ ਆ ਤੇ ਸੈਂਟਰ ਗੇਅਰ ਆ, ਦੋ ਹਜ਼ਾਰ ਤੇਈ ਮਾਡਲ, ਬੈਂਪਰ ਚੈਂਪਰ ਵਧੀਆ ਲੱਗਿਆ ਵਾ ਤੇ ਆਹ ਟਾਇਰਾਂ ਤੋਂ ਵੇਖ ਸਕਦੇ, ਜਮਾਂ ਨਵੇਂ ਟਾਇਰ ਆ ਇਹ। ਆਹ ਵੇਖ ਲਓ ਨਾ, ਉਹ ਅੱਖਰ 'ਚ ਵੀ ਨਹੀਂ ਘਸੇ ਤੇ ਪਹਿਲੀ ਸ਼ੋਅ 'ਚ ਟਰੈਕਟਰ ਆ ਇਹ, ਦੋ ਹਜ਼ਾਰ ਤੇਈ 'ਚ ਮਾਡਲ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ ਇਹ ਵੀ। ਦੋ ਹਜ਼ਾਰ ਤਿੰਨ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਛੱਤੀ ਤੀਹ ਟਰੈਕਟਰ ਆ, ਦੋ ਹਜ਼ਾਰ ਤਿੰਨ ਮਾਡਲ, ਇੰਜਣ ਗੇਅਰ ਦਾ ਓਕੇ ਆ। ਮਰਗਾੜ ਸ਼ਗਾੜ ਵਧੀਆ ਪਏ ਆ, ਕਿਤੋਂ ਗਲੇ ਸੜੇ ਨਹੀਂ, ਪੂਰੇ ਵਧੀਆ ਪਏ ਆ। ਤੇ ਆਹ ਲੋਕੇਸ਼ਨ ਵੇਖ ਸਕਦੇ ਟਰੈਕਟਰ ਦੀ, ਕੋਕਾ ਵੀ ਟਰੈਕਟਰ ਆ, ਰੰਗ ਪੇਂਟ ਦਾ ਟਰੈਕਟਰ ਨੀਰਾ ਜਾਂ ਪੂਰਾ ਸਾਂਭ ਕੇ ਰੱਖਿਆ ਵਾ ਦੀ। ਟਾਇਰ ਹੈਗੇ ਖਣੀ ਤੇਰਾਂ ਦੇ ਤੇ ਚੌਦਾਂ ਦੇ ਟਾਇਰ ਆ, ਇੰਜਣ ਗੇਅਰ ਤਾਂ ਪੂਰਾ ਓਕੇ, ਛੱਤੀ ਤੀਹ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ ਤੇ ਸੋਲਾਂ ਦੇ ਟਾਇਰ ਰੱਖਣ, ਚੌਦਾਂ ਦੇ ਇੱਥੇ ਜੇ ਆ ਤੇ ਟਾਇਰ ਹੈਗੇ ਪੈਂਹਠ ਪੈਸੇ, ਪੈਂਹਠ ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਹੈਗਾ ਇਹਦਾ ਤਿੰਨ ਲੱਖ ਰੁਪਈਆ, ਤਿੰਨ ਲੱਖ ਰੁਪਈਆ ਰੇਟ ਆ, ਦੋ ਹਜ਼ਾਰ ਤਿੰਨ ਮਾਡਲ ਆ ਤੇ ਛਤਰੀ ਛਤਰੀ ਲੱਗੀ, ਪੂਰਾ ਸੋਹਣਾ ਟਰੈਕਟਰ ਆ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਚੰਗੋ।